ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰੋਕਾ ਮਹੱਲਾ ਤੀਜਾ ਮਨ ਹਰਨੀ ਧਾਇ ਤੂੰ ਇੱਕ ਮਨ ਇੱਕ ਚਿਤ ਭਾਏ ਹਰ ਕੀਆ ਸਦਾ ਸਦਾ ਵੜਿਆਈਆ ਦੇਨ ਪਛੋਤਾ ਇਕ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੰਤ ਭਾਣੇ ਹਰ ਕੀਆ ਸਦਾ ਸਦਾ ਵੜਿਆਈਆ ਦੇਨ ਪਛੋਤਾਏ ਸਤਿ ਬਲ ਹਰਣ ਜਿਤ ਸੇਵਿਆ ਸੁਖ ਪਾਏ ਨਾਨਕ ਗੁਰਮੁਖ ਮਿਲ ਰਹਾ ਹੰ ਮੈਂ ਸ਼ਬਦ ਜਲਾਏ ਲਾਤੀ ਜਾ ਆਪਣੇ 시ਵਾ ਲੈਨਾ ਆਪਣੇ ಪಕ್ಷ ਕਰੇ ਸਬਨਾ ਕਾ ਮਾ ਕਰੇ ਨਾਨਕ ਨਾਮ ਧਿਆਇ ਨ ਤਿਨ ਨਿਜ ਘਰਿ ਵਾਸ ਹੈ ਜੁਗ ਜੁਗ ਸੋਭਾ ਹੋਇ ਤੂੰ ਕਾਰਣ ਕਾਰਣ ਸੰਰਥ ਹੈ ਕਰਤੇ ਮੈਂ ਤੁਝ ਬਿਨ ਅਬਰ ਨਾ ਕੋਈ ਤੇਆਪੇ ਸਿਸ਼ਟ ਸਿਧੀਆਂ ਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵਡਿਆਈ ਗੁਰਮੁਖ ਦੇ ਪ੍ਰਭ ਆਰਪਾਵੈ ਸੋਈ ਗੁਰਮੁਖ ਨਾਨਕ ਆ ਤੇ ਆ ਸਭ ਆਪ ਕੋ ਧੰਨ ਧੰਨ ਗੁਰ ਸੋਈ ਵੜਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਅਰਦਿਆ ਸਭ ਆਖੋ ਧੰਨਾ ਧੰਨਾ ਸਾਨਕੁਰ ਸੋਈ ਸੋਦਾ